ਚਿੱਟੇ ਰੰਗ ਦਾ ਰੁਮਾਲ ਮੂੰਹ ਤੇ ਬੰਨ੍ਹ ਕੇ ਹਰਚਰਨ ਸਿੰਘ ਭੁੱਲਰ ਜਾ ਰਿਹਾ, ਸੀਬੀਆਈ ਦੇ ਅਧਿਕਾਰੀਆਂ ਦੇ ਨਾਲ ਅਦਾਲਤ ਦੇ ਵੱਲ ਜਾ ਰਿਹਾ। ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਆ ਤੇ ਜਿਹੜੇ ਭੁੱਲਰ ਹੋਰਾਂ ਦੇ ਵੱਲੋਂ ਉੱਤਰ ਦਿੱਤੇ ਗਏ ਆ, ਉਹਨਾਂ ਨੇ ਨਵੇਂ ਸਵਾਲ ਪੈਦਾ ਕਰਤੇ ਆ। ਭੁੱਲਰ ਹੋਰੀ ਹਾਲੇ ਵੀ ਇਹ ਗੱਲ ਕਹਿੰਦੇ ਜੀ ਕਿ ਮੇਰੇ ਨਾਲ ਜ਼ਿਆਦਤੀ ਹੋਈ ਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ, ਸਾਬਤ ਕਰਾਂਗੇ ਕੋਰਟ ਦੇ ਵਿੱਚ, ਮੇਰੇ ਕੋਲੇ ਤਾਂ ਉਹ ਸਕ੍ਰੈਪ ਕਾਰੋਬਾਰੀ ਦਾ ਕੇਸ ਹੀ ਨਹੀਂ ਤੇ ਇਹ ਜਾਣਬੁੱਝ ਕੇ ਸਾਰਾ ਕੁਝ ਕੀਤਾ ਗਿਆ, ਮੈਨੂੰ ਫਸਾਇਆ ਗਿਆ। ਉਹਨਾਂ ਦੇ ਕਹਿਣ ਦਾ ਭਾਵ ਇਹ ਆ। ਤੁਰੇ ਜਾਂਦੇ ਭੁੱਲਰ ਹੋਰਾਂ ਨੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ ਤੇ ਜਿਹੜੇ ਸਵਾਲ ਹੋਏ ਆ, ਪੱਤਰਕਾਰਾਂ ਦੇ ਵੱਲੋਂ ਜਿਹੜੇ ਸਵਾਲ ਕੀਤੇ ਗਏ ਆ, ਉਹਦਾ ਮਾੜਾ ਜਿਹਾ ਵੇਰਵਾ ਤੁਸੀਂ ਸੁਣ ਲਓ। ਪੱਤਰਕਾਰ ਨੇ ਸਵਾਲ ਕੀਤਾ ਜੀ ਤੁਹਾਡੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉੱਤਰ ਮਿਲਿਆ ਜੀ ਕਿ ਬਿਲਕੁਲ ਗਲਤ ਦੋਸ਼ ਲਾਏ ਗਏ ਆ, ਅਸੀਂ ਇਹਨੂੰ ਕੋਰਟ ਦੇ ਵਿੱਚ ਸਾਬਤ ਕਰਾਂਗੇ। ਸਵਾਲ ਹੈ ਕਿ ਦੋਸ਼ ਤੁਹਾਡੇ ਤੇ ਲੱਗਾ ਜੀ ਅੱਠ ਲੱਖ ਰੁਪਈਆ ਰਿਸ਼ਵਤ ਲੈਣ ਦਾ। ਉੱਤਰ ਇਹ ਹੈ ਜੀ ਕਿ ਬਿਲਕੁਲ ਗਲਤ ਗੱਲ ਹੈ। ਸਵਾਲ ਇਹ ਜੀ ਕਿ ਵਪਾਰੀ ਦਾ ਕਹਿਣਾ ਕਿ ਤੁਸੀਂ ਚਾਹ ਪਾਣੀ ਦੇ ਨਾਂ ਦੇ ਉੱਤੇ ਪੈਸੇ ਮੰਗੇ ਤੇ ਫਿਰ ਤੁਸੀਂ ਕੇਸ ਰਫਾ ਦਫਾ ਕਰਨ ਦੇ ਪੈਸੇ ਮੰਗੇ ਆ। ਉੱਤਰ ਇਹ ਹੈ ਜੀ ਕਿ ਮੇਰੇ ਕੋਲੇ ਉਹ ਕੇਸ ਹੈ ਹੀ ਨਹੀਂ, ਮੈਂ ਕੌਣ ਹੁੰਦਾ ਹਾਂ ਪੈਸੇ ਮੰਗਣ ਵਾਲਾ। ਸਵਾਲ ਇਹ ਜੀ ਕਿ ਕੀ ਤੁਹਾਨੂੰ ਫਸਾਇਆ ਗਿਆ? ਉੱਤਰ ਭੁੱਲਰ ਹੋਰਾਂ ਨੇ ਦਿੱਤਾ ਜੀ ਬਿਲਕੁਲ ਸਹੀ ਗੱਲ ਆ, ਮੈਨੂੰ ਫਸਾਇਆ ਗਿਆ। ਸਵਾਲ ਇਹ ਜੀ ਕਿ ਕੀ ਇਹ ਰਾਜਨੀਤਿਕ ਸਾਜ਼ਿਸ਼ ਹੈ ਜਾਂ ਅਫਸਰਸ਼ਾਹੀ ਦੀ, ਕਿਉਂਕਿ ਕਾਰਵਾਈ ਸੀਬੀਆਈ ਨੇ ਕੀਤੀ ਹੈ? ਤੇ ਉੱਤਰ ਇਹ ਹੈ ਕਿ ਸਾਰੀਆਂ ਗੱਲਾਂ ਕੋਰਟ ਦੇ ਰਾਹੀਂ ਸਾਹਮਣੇ ਲਿਆਂਦੀਆਂ ਜਾਣਗੀਆਂ। ਇਹ ਹਰਚਰਨ ਸਿੰਘ ਭੁੱਲਰ ਹੋਰਾਂ ਦਾ ਤੁਰੇ ਜਾਂਦਿਆਂ ਦਾ ਉੱਤਰ ਆ। ਮੂੰਹ ਬੰਨ੍ਹ ਕੇ ਜਾ ਰਹੇ ਆ, ਪਰ ਜਦੋਂ ਅਦਾਲਤ ਦੇ ਵਿੱਚ ਜੱਜ ਸਾਹਿਬ ਦੇ ਮੂਹਰੇ ਖੜੇ ਆ ਤਾਂ ਜੱਜ ਨੇ ਪਹਿਲੀ ਗੱਲ ਇਹ ਕਹੀ ਆ ਕਿ ਆਪਦਾ ਰੁਮਾਲ ਮੂੰਹ ਤੋਂ ਲਾਹੋ, ਤੇ ਫਿਰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਉਸ ਕ੍ਰਿਸ਼ਨੂ ਨੂੰ ਵੀ ਤੇ ਉਸ DIG ਭੁੱਲਰ ਨੂੰ ਵੀ, ਜਿਨ੍ਹਾਂ ਦੀ ਆਪਸ ਦੇ ਵਿੱਚ ਗੰਢ-ਸੰਢ ਬਹੁਤ ਆ। ਸਵਾਲ ਇਹ ਪੈਦਾ ਹੁੰਦਾ ਜੀ ਕਿ ਪੰਜਾਬ ਕਿੰਨੀ ਦੇਰ ਤੱਕ ਸ਼ਰਮਸਾਰ ਹੁੰਦਾ ਰਹੂਗਾ? ਸਵਾਲ ਇਹ ਪੈਦਾ ਹੁੰਦਾ ਜੀ ਕਿ ਪੰਜਾਬ ਦੇ ਲੋਕ ਕਿਹੜੇ ਪੁਲਿਸ ਅਧਿਕਾਰੀ ਤੇ ਯਕੀਨ ਕਰਨਗੇ? ਸਵਾਲ ਇਹ ਪੈਦਾ ਹੁੰਦਾ ਜੀ ਕਿ ਅਸੀਂ ਕਾਂਸਟੇਬਲ ਨੂੰ ਸਵਾਲ ਕਰੀਏ, ਅਸੀਂ ਐਸਐਚਓ ਨੂੰ ਕਰੀਏ, ਅਸੀਂ ਡੀਐਸਪੀ ਨੂੰ ਕਰੀਏ, ਅਸੀਂ DIG ਨੂੰ ਕਰੀਏ, ਅਸੀਂ ਸਵਾਲ ਕਰੀਏ ਤਾਂ ਕਿਹਨੂੰ ਕਰੀਏ? ਸਵਾਲ ਇਹ ਪੈਦਾ ਹੁੰਦਾ ਜੀ ਕਿ ਪੰਜਾਬ ਪੁਲਿਸ ਦੇ ਉੱਤੇ ਸਾਰੀ ਦੇ ਉੱਤੇ ਜਿਹੜੇ ਇਹ ਲੋਕ ਸਵਾਲ ਖੜੇ ਕਰਦੇ ਆ, ਇਹਦੇ ਵਿੱਚ ਕਸੂਰਵਾਰ ਹੋਰ ਕੌਣ ਆ? ਜਦੋਂ ਇਸ ਲੈਵਲ ਦੇ ਉੱਤੇ, ਇਸ ਪੋਜੀਸ਼ਨ ਦੇ ਉੱਤੇ DIG ਦੇ ਰੁਤਬੇ ਦੇ ਉੱਤੇ ਬੈਠੇ ਹੋਏ ਲੋਕ, ਉਹਨਾਂ ਦੇ ਘਰਾਂ ਦੇ ਵਿੱਚ ਛਾਪਾ ਪਵੇ ਤੇ ਸਾਢੇ ਸੱਤ ਕਰੋੜ ਰੁਪਈਆ ਨਕਦ ਮਿਲੇ, ਝੋਲੇ ਭਰੇ ਹੋਣ, ਬੈਗ ਭਰੇ ਹੋਣ, ਅਟੈਚੀ ਭਰੇ ਹੋਣ, ਢਾਈ ਕਿਲੋ ਸੋਨੇ ਦੇ ਗਹਿਣੇ ਮਿਲਣ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲਣ, ਬੇਹੱਦ ਅਕਾਊਂਟ ਨੰਬਰ ਮਿਲਣ, ਜਦੋਂ ਪੰਜਾਹ ਤੋਂ ਵੱਧ ਪ੍ਰਾਪਰਟੀ ਦੇ ਕਾਗਜ਼ਾਤਾਂ ਦੇ ਬਾਰੇ ਪਤਾ ਲੱਗੇ ਤੇ ਫਿਰ ਬੰਦਾ ਕਿਹਦੇ ਉੱਤੇ ਯਕੀਨ ਕਰੇ ਤੇ ਕਿਹਦੇ ਉੱਤੇ ਨਾ? ਇਹ ਸਾਰੀਆਂ ਗੱਲਾਂ ਦੋ ਲੱਖ ਤੇ ਸੋਲਾਂ ਹਜ਼ਾਰ ਰੁਪਈਆ ਤਨਖਾਹ ਦੇ ਵਿੱਚ ਨਹੀਂ ਹੁੰਦੀਆਂ। ਦੋ ਲੱਖ ਸੋਲਾਂ ਹਜ਼ਾਰ ਰੁਪਈਆ ਜਿਹਦੀ ਵੀ ਤਨਖਾਹ ਹੋਊਗੀ, ਉਹਦੇ ਖਰਚੇ ਵੀ ਦੋ ਲੱਖ ਰੁਪਈਆ ਹੋਣਗੇ ਘੱਟੋ ਘੱਟ।
ਜੇਕਰ ਉਹ ਇਮਾਨਦਾਰੀ ਨਾਲ ਚੱਲੇ ਤੇ ਸੋਲਾਂ ਹਜ਼ਾਰ ਰੁਪਈਆ ਤੁਸੀਂ ਜੇਕਰ ਜਮ੍ਹਾਂ ਰੱਖੋ ਤੇ ਫਿਰ ਤੁਹਾਡੇ ਬੋਰਿਆਂ ਦੇ ਵਿੱਚ ਪੈਸੇ ਨਹੀਂ ਆਉਂਦੇ, ਕਿਉਂਕਿ ਸੋਲਾਂ ਸੋਲਾਂ ਹਜ਼ਾਰ ਰੁਪਈਆ ਜਮ੍ਹਾਂ ਕਰਕੇ ਤੁਸੀਂ ਕਰ ਕੀ ਲਓਗੇ। ਪਰ ਜਦੋਂ ਦੋ ਨੰਬਰ ਦੀ ਕਮਾਈ ਘਰ ਦੇ ਵਿੱਚ ਆਉਂਦੀ ਹੈ ਤੇ ਅਸੀਂ ਖਾਕੀ ਨੂੰ ਦਾਗਦਾਰ ਕਰਦੇ ਹਾਂ, ਅਸੀਂ ਅਹੁਦੇ ਨੂੰ ਵੇਚਦੇ ਹਾਂ, ਤੇ ਫਿਰ ਸ਼ਰਮਸਾਰ ਪੂਰਾ ਪੰਜਾਬ ਹੁੰਦਾ ਵੀ ਭਾਈ ਇਹ ਸਾਡੇ ਹੀ ਪੈਸੇ ਆ, ਅਸੀਂ ਹੀ ਇਹਨਾਂ ਦੇ ਉੱਤੇ ਯਕੀਨ ਕੀਤਾ, ਸਾਡਿਆਂ ਤੋਂ ਹੀ ਲੁੱਟੇ ਜਾਂਦੇ ਆ, ਤੇ ਕਿਹਦੇ ਉੱਤੇ ਅਸੀਂ ਹੁਣ ਭਰੋਸਾ ਕਰੀਏ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਖੰਨਾ ਦੇ ਵੱਲੋਂ ਦੋ ਤਿੰਨ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਆਪਦੇ ਤਿੰਨ ਚਾਰ ਹੋਰ ਸਿਵਲ ਸਾਥੀ ਲਏ ਜਿਹੜੇ ਕਿ ਆਮ ਸਧਾਰਨ ਸਾਥੀ ਦੋਸਤ ਉਹਨਾਂ ਦੇ, ਉਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਤੇ ਨੋਇਡਾ ਦੇ ਵਿੱਚ ਕਾਲ ਸੈਂਟਰ ਦੇ ਵਿੱਚ ਛਾਪਾ ਮਾਰਿਆ ਸੀ। ਉੱਥੋਂ ਦੋ ਕਾਰੋਬਾਰੀ ਉਹ ਚੱਕ ਕੇ ਲਿਆਏ ਸੀਗੇ ਸਾਹਨੇਵਾਲ ਦੇ ਵਿੱਚ, ਢਾਬੇ ਦੇ ਉੱਤੇ ਲੈ ਕੇ ਆਏ। ਢਾਬੇ ਦੇ ਉੱਤੇ ਲਿਆ ਕੇ ਉਹਨਾਂ ਨੇ ਉਹਨਾਂ ਨੂੰ ਕੁੱਟਿਆ, ਦਸ ਕਰੋੜ ਰੁਪਏ ਦੀ ਮੰਗ ਕੀਤੀ। ਇਹ ਗੱਲ ਕਹੀ ਸੀ ਕਿ ਸੀਨੀਅਰ ਅਧਿਕਾਰੀਆਂ ਨੇ ਤੁਹਾਡੇ ਉੱਤੇ ਰੇਡ ਮਾਰਨ ਨੂੰ ਕਿਹਾ, ਜਾਲੀ ਰੇਡ ਮਾਰੀ ਉਹਨਾਂ ਨੇ, ਉਹਨਾਂ ਕਾਰੋਬਾਰੀਆਂ ਨੂੰ ਪਤਾ ਕੋਈ ਨਹੀਂ, ਲਿਆ ਕੇ ਸਾਹਨੇਵਾਲ ਦੇ ਢਾਬੇ ਦੇ ਉੱਤੇ ਕੁੱਟਿਆ, ਦਸ ਕਰੋੜ ਰੁਪਈਆ ਮੰਗਿਆ। ਉਹਨਾਂ ਨੇ ਕਿਹਾ ਜੀ ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ। ਉਹ ਕਹਿੰਦੇ ਘਟਾ ਕੇ ਇੰਨੇ ਚ ਸੌਦਾ ਕਰ ਲੈਂਦੇ ਆ। ਉਹ ਕਹਿੰਦੇ ਜੀ ਸਾਡੇ ਕੋਲੇ ਇੰਨੇ ਵੀ ਹੈ ਨਹੀਂ। ਉਹ ਕਹਿੰਦੇ ਘਟਾ ਕੇ ਫਿਰ ਇੰਨੇ ਚ ਸੌਦਾ ਕਰ ਲੈਂਦੇ ਆ। ਉਹ ਕਹਿੰਦੇ ਸਾਡੇ ਕੋਲੇ ਇੰਨੇ ਵੀ ਹੈ ਨਹੀਂ। ਅੱਕੇ ਹੋਏ ਇਹ ਜਾਲੀ ਪੁਲਿਸ ਵਾਲੇ ਤੇ ਅਸਲੀ ਪੁਲਿਸ ਵਾਲੇ ਉਹਨਾਂ ਨੂੰ ਅਸਲੀ ਥਾਣੇ ਦੇ ਵਿੱਚ ਲੈ ਗਏ। ਜਦੋਂ ਉੱਥੇ ਲਿਜਾ ਕੇ ਕਾਰਵਾਈ ਦੀ ਗੱਲ ਕਰਨ ਲੱਗੇ ਤੇ ਜਿਹੜੇ ਸੀਨੀਅਰ ਅਧਿਕਾਰੀਆਂ ਨੂੰ ਪਤਾ ਲੱਗਾ ਵੀ ਭਾਈ ਇਹ ਤਾਂ ਫਰਜ਼ੀ ਰੇਡ ਮਾਰ ਕੇ ਆਏ ਆ। ਜਿਹੜੇ ਉਹ ਦੋਵੇਂ ਕਾਰੋਬਾਰੀ ਨੋਇਡਾ ਤੋਂ ਚੱਕੇ ਸੀ, ਉਹਨਾਂ ਨੇ ਆਪਦੀ ਦਰਦ ਕਹਾਣੀ ਬਿਆਨ ਕੀਤੀ ਵੀ ਸਾਨੂੰ ਤਾਂ ਐਵੇਂ ਛੱਲੀਆਂ ਵਾਂਗੂ ਕੁੱਟਿਆ ਗਿਆ, ਸਾਡੇ ਉੱਤੇ ਝੂਠਾ ਪਰਚਾ ਪਾਉਣ ਨੂੰ ਫਿਰਦੇ ਆ। ਤੇ ਫਿਰ ਜਿਹੜੇ ਪੁਲਿਸ ਮੁਲਾਜ਼ਮ ਆ ਤੇ ਜਿਹੜੇ ਉਹਨਾਂ ਦੇ ਸਾਥੀ ਆ, ਇਹਨਾਂ ਦੇ ਉੱਤੇ ਨਕਲੀ ਛਾਪਾ ਮਾਰਨ ਦਾ, ਨਕਲੀ ਰੇਡ ਮਾਰਨ ਦਾ ਪਰਚਾ ਦਰਜ ਕੀਤਾ ਗਿਆ। ਇਹ ਵੀ ਸਾਡੀ ਪੁਲਿਸ ਆ। ਸਾਡੀ ਪੁਲਿਸ ਦੇ ਵਿੱਚ ਇਹ ਲੋਕ ਵੀ ਆ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਆਏ, ਵਿਵਾਦਾਂ 'ਚ ਆਏ। ਇੱਕ ਫਿਲੌਰ ਦੇ ਵਿੱਚ ਐਸ ਐਚ ਓ ਆ ਜਿਹਦੇ ਕੋਲੇ ਔਰਤਾਂ ਜਾਂਦੀਆਂ ਆਪਦਾ ਦੁੱਖ ਸੁਣਾਉਣ ਦੇ ਲਈ, ਸ਼ਿਕਾਇਤ ਦੇਣ ਦੇ ਲਈ, ਤੇ ਉਹ ਔਰਤਾਂ ਦੇ ਨਾਲ ਠਰਕਪੂਣਾ ਕਰਨ ਲੱਗ ਜਾਂਦਾ, ਉਹ ਔਰਤਾਂ ਦੇ ਨਾਲ ਛੇੜਖਾਨੀਆਂ ਚੱਲ ਪੈਂਦੀਆਂ, ਉਹਨਾਂ ਔਰਤਾਂ ਦੇ ਨਾਲ ਗੰਦੀਆਂ ਮੰਦੀਆਂ ਗੱਲਾਂ ਹੁੰਦੀਆਂ। ਉਹ ਔਰਤਾਂ ਰਿਕਾਰਡਿੰਗ ਕਰਕੇ ਤੇ ਵੀਡੀਓ ਬਣਾ ਕੇ ਮਹਿਲਾ ਕਮਿਸ਼ਨ ਦੇ ਮੂਹਰੇ ਪੇਸ਼ ਕਰਦੀਆਂ, ਸੀਨੀਅਰ ਅਧਿਕਾਰੀਆਂ ਦੇ ਮੂਹਰੇ ਪੇਸ਼ ਕਰਦੀਆਂ, ਤੇ ਉਸ ਐਸ ਐਚ ਓ ਦੇ ਉੱਤੇ ਪਰਚਾ ਦਰਜ ਹੁੰਦਾ ਤੇ ਉਹਨੂੰ ਸਸਪੈਂਡ ਕੀਤਾ ਜਾਂਦਾ। ਇਹ ਵੀ ਪੰਜਾਬ ਪੁਲਿਸ ਦਾ ਇੱਕ ਰੂਪ ਆ। ਸਾਡੇ ਕੋਲੇ ਇਹ ਵੀ ਪੁਲਿਸ ਮੁਲਾਜ਼ਮ ਆ ਜਿਹੜੀਆਂ ਕਿ ਅਮਨਦੀਪ ਕੌਰ ਵਰਗੀਆਂ, ਜਿਹੜੀਆਂ ਥਾਰ ਵਾਲੀਆਂ। ਸਾਡੇ ਕੋਲੇ ਇਹ ਵੀ ਪੁਲਿਸ ਮੁਲਾਜ਼ਮ ਆ ਜਿਹੜੀਆਂ ਕਿ ਅਰਸ਼ਪ੍ਰੀਤ ਵਰਗੀਆਂ, ਜਿਹੜੀਆਂ ਨੌ ਨੌ ਮਹੀਨੇ ਭਗੌੜੀਆਂ ਰਹਿੰਦੀਆਂ ਤੇ ਫੀਮ ਤੇ ਤਸਕਰ ਘਟਾ ਵਧਾ ਕੇ ਪੇਸ਼ ਕਰਨ ਦੇ ਬਦਲੇ ਪੰਜ ਲੱਖ ਰੁਪਈਆ ਲੈਣ ਦਾ ਦੋਸ਼ ਆ, ਤੇ ਬਾਅਦ ਦੇ ਵਿੱਚ ਨੌ ਮਹੀਨੇ ਭਗੌੜੀਆਂ ਰਹਿੰਦੀਆਂ, ਅਦਾਲਤ ਨੇ ਭਗੌੜੀ ਕਰਾਰ ਦਿੱਤਾ, ਫਿਰ ਉਹ ਅਚਾਨਕ ਮੋਗੇ ਦੀ ਅਦਾਲਤ ਦੇ ਵਿੱਚ ਆਤਮ ਸਮਰਪਣ ਕਰਦੀਆਂ। ਪੁਲਿਸ ਇੱਥੇ ਪੁਲਿਸ ਨੂੰ ਬਚਾਈ ਜਾਂਦੀ ਆ। ਸਾਡੇ ਕੋਲੇ ਇਹ ਵੀ ਪੁਲਿਸ ਮੁਲਾਜ਼ਮ ਆ, ਕਰਨਲ ਬਾਠ ਨੂੰ ਤੇ ਉਹਦੇ ਪੁੱਤ ਨੂੰ ਕੁੱਟਦੇ ਆ ਪੁਲਿਸ ਮੁਲਾਜ਼ਮ। ਰਜਿੰਦਰਾ ਹਸਪਤਾਲ ਦੇ ਕੋਲੇ ਢਾਬਾ, ਉਸ ਢਾਬੇ ਦੇ ਉੱਤੇ ਕੁੱਟਦੇ ਆ। ਉਹ ਭੁੱਲ ਜਾਂਦੇ ਵੀ ਭਾਈ ਇਹ ਤਾਂ ਕਰਨਲ ਬਾਠ ਆ, ਇਹ ਕਰਨਲ ਬੰਦਾ, ਇਹਦੇ ਨਾਲ ਪੰਗਾ ਲਿਆ ਸਾਨੂੰ ਮਹਿੰਗਾ ਪਊਗਾ, ਤੇ ਉਹਨਾਂ ਨੂੰ ਮਹਿੰਗਾ ਪਿਆ ਵੀ ਆ। ਸਾਡੇ ਕੋਲੇ ਇਹੋ ਜਿਹੀਆਂ ਕਿੰਨੀਆਂ ਉਦਾਹਰਨਾਂ। ਅਸੀਂ ਆਮ ਤੌਰ ਦੇ ਉੱਤੇ ਸਧਾਰਨ ਪੰਜਾਬੀ ਜਿਹੜੇ ਉਹ ਇਸ ਗੱਲ ਦਾ ਰੋਣਾ ਰੋਂਦੇ ਆ ਕਿ ਜਦੋਂ ਪੁਲਿਸ ਨਾਕਾ ਲੱਗਾ ਹੁੰਦਾ, ਹੈਲਮਟ ਨਾ ਲਿਆ ਹੋਵੇ ਤਾਂ ਪੁਲਿਸ ਵਾਲੇ ਦੋ ਸੌ ਰੁਪਈਆ ਲੈ ਲੈਂਦੇ ਆ, ਕਈ, ਸਾਰੇ ਨਹੀਂ ਮੈਂ ਕਹਿੰਦਾ। ਜੇਕਰ ਤੁਹਾਡੇ ਕੋਲੇ ਕਾਗਜ਼ਾਤ ਨਾ ਹੋਣ ਤਾਂ ਪਰੇ ਲਿਜਾ ਕੇ ਪੰਜ ਸੌ ਰੁਪਈਆ ਲੈ ਲੈਂਦੇ ਆ। ਹੁਣ ਆਪਦੇ ਹੱਥੀਂ ਨਹੀਂ ਫੜਦੇ, ਗੂਗਲ ਪੇ ਕਿਸੇ ਹੋਰ ਦੇ ਖਾਤੇ 'ਚ ਕਰਵਾ ਲੈਂਦੇ ਆ, ਜਾਂ ਕਹਿ ਦਿੰਦੇ ਸਾਹਮਣੇ ਚਾਹ ਵਾਲੀ ਰੇਹੜੀ ਆ, ਅੰਬਾਂ ਵਾਲੀ ਰੇਹੜੀ ਆ, ਸੇਬਾਂ ਵਾਲੀ ਰੇਹੜੀ ਆ, ਉੱਥੇ ਪੈਸੇ ਫੜਾ ਦਿਓ। ਆਹ ਕੁਝ ਚੱਲਦਾ। ਉਹ ਤਾਂ ਦੋ ਦੋ ਸੌ, ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਈਆ ਕੁਝ ਕੁ ਬੰਦੇ ਇਕੱਠੇ ਕਰਦੇ ਆ। ਇੱਥੇ DIG ਦੇ ਘਰ ਦੇ ਵਿੱਚ ਨੋਟ ਗਿਣਦੀਆਂ ਮਸ਼ੀਨਾਂ ਗਰਮ ਹੋ ਜਾਂਦੀਆਂ, ਉਹਨਾਂ ਦੀਆਂ ਤਾਰਾਂ ਸੜਨ ਵਾਲੀਆਂ ਹੋ ਜਾਂਦੀਆਂ। ਪੰਜਾਬ ਬਚੂਗਾ ਕਿਵੇਂ? ਪੰਜਾਬ ਭਰੋਸਾ ਕਿਹਦੇ ਉੱਤੇ ਕਰੂਗਾ? ਤੇ ਜਿਨ੍ਹਾਂ ਦੇ ਉੱਤੇ ਸਾਨੂੰ ਆਸ ਆ, ਉਹਨਾਂ ਦੇ ਵਿੱਚੋਂ ਕੋਈ ਕੁਸਕਦਾ ਨਹੀਂ ਕਿ ਭੁੱਲਰ ਦੇ ਬਾਰੇ ਅਸੀਂ ਇੱਕ ਸ਼ਬਦ ਮੂੰਹ ਦੇ ਵਿੱਚੋਂ ਕੱਢੀਏ, ਕਿਉਂਕਿ ਭੁੱਲਰ ਉਹਨਾਂ ਦਾ ਚਹੇਤਾ, ਕਿਉਂਕਿ ਭੁੱਲਰ ਉਹਨਾਂ ਦਾ ਵੀ ਚਹੇਤਾ ਜਿਹੜੇ ਲੋਕ ਇਸ ਵੇਲੇ ਸੱਤਾ ਦੇ ਵਿੱਚ ਨਹੀਂ ਤੇ ਵਿਰੋਧੀ ਧਿਰ ਦੇ ਵਿੱਚ ਬੈਠੇ ਆ। ਸੋ ਪੰਜਾਬ ਦਾ ਸੱਚੀ ਮੁੱਚੀ ਮੈਂ ਕਦੇ ਕਦੇ ਸੋਚਣਾ ਵਾਲੀ ਵਾਰਸ ਰੱਬ ਹੀ ਆ, ਇਹ ਅੱਲਾ ਹੀ ਬੇਲੀ ਆ ਪੰਜਾਬ ਦੇ ਵਿੱਚ, ਪਤਾ ਨਹੀਂ ਹੋਰ ਕੀ ਹੋਣਾ। ਤੁਸੀਂ ਸੋਚ ਕੇ ਦੇਖੋ ਵੀ ਇਸ ਰੁਤਬੇ ਦੇ ਉੱਤੇ DIG ਅਹੁਦੇ ਦੇ ਉੱਤੇ ਬੈਠਾ ਹੋਇਆ ਬੰਦਾ ਇੰਨੇ ਮਾੜੇ ਖਿਆਲ ਤੇ ਇੰਨੇ ਮਾੜੇ ਕੰਮ ਪੈਸੇ ਇਕੱਠੇ ਕਰਨ ਦੇ ਰੂਪ ਦੇ ਵਿੱਚ ਕਿਵੇਂ ਕਰ ਸਕਦਾ? ਉਹ ਵੀ ਸਰਦਾਰ ਬੰਦਾ ਜਿਹਦੇ ਕੋਲੋਂ ਅਸੀਂ ਆਸ ਕਰਦੇ ਵੀ ਭਾਈ ਇੱਕ ਪਾਸੇ ਸਾਰਾ ਜਹਾਨ ਹੋਵੇ, ਇਧਰਲੇ ਪਾਸੇ ਜਦੋਂ ਸਰਦਾਰ ਖੜਾ ਹੋਊਗਾ ਨਾ, ਇਹ ਇਮਾਨਦਾਰ ਵੀ ਹੋਊਗਾ, ਇਹ ਰੱਜੀ ਰੂਹ ਵਾਲਾ ਵੀ ਹੋਊਗਾ, ਇਹ ਅਨੁਸ਼ਾਸਨ ਵਾਲਾ ਵੀ ਹੋਊਗਾ, ਇਹ ਗੁਰੂ ਵਾਲਾ ਵੀ ਹੋਊਗਾ, ਇਹ ਪਾਰਦਰਸ਼ੀ ਵੀ ਹੋਊਗਾ। ਪਰ ਨਹੀਂ, ਸਾਡੀਆਂ ਇਹ ਰਾਇਆਂ, ਇਹ ਸੋਚਾਂ, ਇਹ ਧਾਰਨਾਵਾਂ ਬਹੁਤ ਸਾਰੀਆਂ ਥਾਵਾਂ ਤੇ ਗਲਤ ਆ। ਕਹਿਣ ਨੂੰ ਤਾਂ ਇਹ ਭੁੱਲਰ ਪਰਿਵਾਰ ਵੀ ਕਹਿੰਦਾ ਹੋਣਾ, ਇਹ ਹਰਚਰਨ ਸਿੰਘ ਭੁੱਲਰ ਵੀ ਕਹਿੰਦਾ ਹੋਣਾ ਕਿ ਬਾਈ ਜੀ ਮਾਇਆ ਨਾਲ ਨਹੀਂ ਜਾਣੀ, ਇਹ ਮਾਇਆ ਨਾਗਣੀ ਆ, ਇਹ ਮਾਇਆ ਨੇ ਕਦੇ ਕਿਸੇ ਨਾਲ ਵਫਾ ਨਹੀਂ ਕੀਤੀ, ਜ਼ਿੰਦਗੀ ਦਾ ਇੱਕ ਮਿੰਟ ਦਾ ਭਰਵਾਸਾ ਨਹੀਂ, ਜਿੰਦ ਪਾਣੀ ਦੇ ਬੁਲਬੁਲੇ ਵਰਗੀ ਆ, ਖਾਲੀ ਹੱਥ ਸਿਕੰਦਰ ਦੇ ਸੀ। ਲੰਮੀਆਂ ਲੰਮੀਆਂ ਗੱਲਾਂ ਕਰਨ ਵਾਲੇ ਇਹ ਲੋਕ ਆ ਜਿਹੜੇ, ਤੇ ਘਰਾਂ ਦੇ ਵਿੱਚ ਬੋਰੇ ਭਰ ਭਰ ਕੇ ਨੋਟ ਰੱਖਣ ਵਾਲੇ ਜਿਹੜੇ, ਇਹਨਾਂ ਨੂੰ ਮੇਰਾ ਇੱਕੋ ਸਵਾਲ ਆ, ਇਹ ਭੁੱਲਰ ਨੂੰ ਵੀ ਆ, ਇਹ ਅਰਸ਼ਪ੍ਰੀਤ ਨੂੰ ਵੀ ਆ, ਇਹ ਭੂਸ਼ਣ ਕੁਮਾਰ ਨੂੰ ਵੀ ਆ ਤੇ ਇਹ ਬਾਕੀਆਂ ਨੂੰ ਵੀ ਆ। ਤੁਸੀਂ ਕਦੇ ਕੂਕਰ ਦੇ ਵਿੱਚ ਨੋਟਾਂ ਦੀ ਸੀਟੀ ਮਰਾਈ ਆ? ਤੁਸੀਂ ਕਦੇ ਪ੍ਰਾਂਤ ਦੇ ਵਿੱਚ ਨੋਟ ਗੁੰਨੇ ਆ? ਤੁਸੀਂ ਕਦੇ ਪਾਣੀ ਦੀ ਥਾਂ ਤੇ ਨੋਟ ਪੀਤੇ ਆ? ਨਹੀਂ ਪੀਤੇ। ਪਰ ਤੁਸੀਂ ਰੱਜਦੇ ਨਹੀਂ ਕਿਉਂਕਿ ਤੁਹਾਡੀਆਂ ਨੀਤਾਂ ਮਾੜੀਆਂ। ਤੇ ਇੱਕ ਗੱਲ ਚੇਤੇ ਰੱਖਿਓ, ਜਿਹੜੇ ਲੋਕ ਇਵੇਂ ਧਨ ਇਕੱਠਾ ਕਰਦੇ ਆ ਉਹਨਾਂ ਦੇ ਉੱਤੇ ਲੱਗਦਾ ਵੀ ਇਵੇਂ ਆ, ਮੈਂ ਕਦੇ ਦੇਖਿਆ ਨਹੀਂ ਦੋ ਨੰਬਰ ਦੀ ਕਮਾਈ ਵਾਲੇ ਬਹੁਤ ਸੁਖੀ ਰਹਿੰਦੇ ਹੋਣ। ਸੋ ਪੰਜਾਬ ਸ਼ਰਮਿੰਦਾ, ਪੰਜਾਬ ਅੱਜ ਭੁੱਲਰ ਦੇ ਕਰਕੇ ਸ਼ਰਮਿੰਦਾ, ਇਸ ਤੋਂ ਪਹਿਲਾਂ ਵੱਖ-ਵੱਖ ਮਹਿਕਮਿਆਂ ਵਿਚਲੇ ਹੋਰ ਅਧਿਕਾਰੀਆਂ ਦੇ ਕਰਕੇ ਪੰਜਾਬ ਸ਼ਰਮਿੰਦਾ ਹੁੰਦਾ ਰਿਹਾ। ਪੰਜਾਬ ਨੂੰ ਸ਼ਰਮਿੰਦਾ ਕਰਨ ਵਾਲੇ ਇਹ ਲੋਕ।
ਪਹਿਲਾਂ ਇਹ ਪਛਾਣ ਬਣਾਉਂਦੇ ਕਿ ਅਸੀਂ ਪੰਜਾਬ ਦੀ ਪਸੰਦ ਆ ਤੇ ਪੰਜਾਬ ਦਾ ਮਾਣ ਆ। ਹੌਲੀ ਹੌਲੀ ਇਹ ਮਾਣ ਤੋੜਦੇ ਤੋੜਦੇ ਉਸ ਥਾਂ ਦੇ ਉੱਤੇ ਆਉਂਦੇ ਆ ਵੀ ਪੰਜਾਬੀ ਇਹਨਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ। ਅੱਜ ਭੁੱਲਰ ਹੋਰੀ ਇਹ ਗੱਲ ਕਹਿੰਦੇ ਜੀ ਕਿ ਮੇਰੇ ਨਾਲ ਧੋਖਾ ਹੋਇਆ, ਮੈਂ ਕੋਰਟ ਦੇ ਵਿੱਚ ਸਭ ਕੁਝ ਪੇਸ਼ ਕਰਾਂਗਾ। ਤੁਸੀਂ ਪੇਸ਼ ਕੀ ਕਰਨਾ ਜਦੋਂ ਦਿਸ ਰਿਹਾ? ਇਹ ਤਾਂ ਸ਼ੁਕਰ ਕਰੋ ਵੀ ਇਸ ਵੇਲੇ ਵੀਡੀਓ ਸਾਹਮਣੇ ਆਉਂਦੀਆਂ। ਤੇ ਇਹ ਬਿਲਕੁਲ ਉਵੇਂ ਹੀ ਗੱਲ ਆ। ਤੁਹਾਨੂੰ ਚੇਤੇ ਹੋਣਾ ਕਿ ਇੱਕ ਅਦਾਲਤ ਦਾ ਜੱਜ ਆ, ਚਲੋ ਮੈਂ ਜ਼ਿਕਰ ਨਹੀਂ ਕਰਦਾ, ਉਹਦੇ ਘਰ ਦੇ ਵਿੱਚ ਅੱਗ ਲੱਗ ਗਈ ਸੀ, ਕੁਝ ਕੁ ਸਮਾਂ ਪਹਿਲਾਂ ਦੀ ਗੱਲ ਆ। ਉਹ ਉਸ ਵੇਲੇ ਜੱਜ ਘਰ ਦੇ ਵਿੱਚ ਨਹੀਂ ਸੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ। ਜਦੋਂ ਉਹ ਅੱਗ ਬੁਝਾਉਂਦੇ ਸੀ ਤਾਂ ਫਿਰ ਨੋਟਾਂ ਦੀਆਂ ਬੋਰੀਆਂ ਲੱਭੀਆਂ, ਅੱਧ ਸੜੇ ਨੋਟ ਮਿਲਣੇ ਸ਼ੁਰੂ ਹੋ ਗਏ। ਬਾਅਦ ਦੇ ਵਿੱਚ ਜੱਜ ਨੇ ਪਤਾ ਕੀ ਉੱਤਰ ਦਿੱਤਾ ਸੀ ਕਿ ਭਾਈ ਅਸਲ ਦੇ ਵਿੱਚ ਜਿਹੜੇ ਕਮਰੇ ਦੇ ਵਿੱਚੋਂ ਇਹ ਨੋਟ ਲੱਭਣ ਦੀ ਗੱਲ ਕਹੀ ਗਈ ਹੈ ਨਾ, ਉਹਦੇ ਵਿੱਚ ਤਾਂ ਮੈਂ ਜਾਂਦਾ ਹੀ ਨਹੀਂ, ਉਹਦੇ ਵਿੱਚ ਤਾਂ ਆਉਣ ਜਾਣ ਬੜੇ ਲੋਕਾਂ ਦਾ ਬਣਿਆ ਹੋਇਆ। ਤੇ ਮੈਨੂੰ ਸਮਝ ਨਹੀਂ ਆਈ ਇਸ ਗੱਲ ਦੀ ਵੀ ਆਮ ਬੰਦੇ ਦੇ ਘਰ ਦੇ ਵਿੱਚ ਕੋਈ ਪੰਜ ਸੌ ਰੁਪਈਆ ਨਹੀਂ ਰੱਖਦਾ, ਤੁਹਾਡੇ ਵਿਹਲੇ ਪਏ ਕਮਰੇ ਦੇ ਵਿੱਚ ਬੋਰੀਆਂ ਰੱਖ ਗਿਆ, ਮਤਲਬ ਤੁਹਾਡੇ ਤੇ ਇੰਨਾ ਭਰੋਸਾ। ਹੁਣ ਉਹਦੇ ਉੱਤੇ ਬਹੁਤ ਵੱਡਾ ਐਕਸ਼ਨ ਲਿਆ ਗਿਆ, ਇਹਨੂੰ ਜੱਜ ਦੇ ਕੁਰਸੀ ਤੋਂ ਲਾਹ ਦਿੱਤਾ ਜਾਣਾ, ਲਾਂਭੇ ਕਰ ਦਿੱਤਾ ਜਾਣਾ, ਪਰ ਉਹ ਬੰਦਾ ਅਸਤੀਫਾ ਦੇ ਕੇ ਕੁਰਸੀ ਛੱਡ ਕੇ ਰਾਜ਼ੀ ਨਹੀਂ ਆ। ਇਹ ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਦੇ ਨਮੂਨੇ ਆ। ਕਿੰਨੇ ਬੰਦੇ ਇਸ ਵੇਲੇ ਪੰਜਾਬ ਦੇ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਇਹੋ ਜਿਹੇ ਆ ਜਿਹੜੇ ਕਿ ਔਰਤਾਂ ਦੇ ਨਾਲ ਗਲਤ ਸੰਬੰਧ ਬਣਾ ਕੇ ਵਿਦੇਸ਼ਾਂ ਦੇ ਵਿੱਚ ਭੱਜ ਗਏ ਆ। ਕਿੰਨੇ ਬੰਦੇ ਐਸੇ ਆ ਜਿਨ੍ਹਾਂ ਨੇ ਔਰਤਾਂ ਨੂੰ ਮੂਹਰੇ ਕਰਕੇ ਚਿੱਟਾ ਵਿਕਵਾਇਆ, ਜਿਨ੍ਹਾਂ ਨੇ ਚਿੱਟਾ ਤਸਕਰਾਂ ਨਾਲ ਸੰਬੰਧ ਰੱਖਿਆ, ਉਹਨਾਂ ਦੇ ਬਾਰੇ ਔਰਤਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ। ਕਿੰਨੇ ਬੰਦੇ ਐਸੇ ਆ ਜਿਨ੍ਹਾਂ ਨੇ ਇਸ ਵੇਲੇ ਤੱਕ ਬਹੁਤ ਗਲਤ ਕੰਮ ਕਰ ਕਰਕੇ ਮਹਿੰਗੀਆਂ ਵੱਡੀਆਂ ਕੋਠੀਆਂ ਖੜੀਆਂ ਕੀਤੀਆਂ, ਵੱਡੇ ਬੈਂਕ ਬੈਲੈਂਸ ਬਣਾ ਲਏ, ਪਰ ਬਾਅਦ ਦੇ ਵਿੱਚ ਜਦੋਂ ਗੱਲ ਆਪਣੇ ਤੇ ਆਉਣ ਲੱਗੀ ਕਿਸੇ ਹੋਰ ਦੇ ਗਲ ਗਲਾਵਾਂ ਪਾ ਲਿਆ। ਕੀ ਤੁਹਾਡਾ ਥਾਣੇ ਦੇ ਵਿੱਚ ਜਾਣ ਨੂੰ ਚਿੱਤ ਕਰਦਾ? ਜੇ ਤੁਸੀਂ ਜਾਂਦੇ ਹੋ ਤਾਂ ਕੀ ਤੁਹਾਨੂੰ ਇਨਸਾਫ ਮਿਲਦਾ? ਜੇ ਤੁਸੀਂ ਜਾਂਦੇ ਹੋ ਕੀ ਤੁਹਾਡੇ ਨਾਲ ਕੋਈ ਸਹੀ ਤਰੀਕੇ ਨਾਲ ਬੋਲਦਾ? ਜੇਕਰ ਤੁਸੀਂ ਕੇਸ ਦੇ ਵਿੱਚ ਨਹੀਂ, ਤੁਹਾਨੂੰ ਡਰ ਆ ਕੇਸ ਦੇ ਵਿੱਚ ਫਸਾ ਦਿੱਤਾ ਜਾਊਗਾ, ਜਿਹੜਾ ਬੰਦਾ ਫਸਿਆ ਉਹਨੂੰ ਕੱਢ ਦਿੱਤਾ ਜਾਊਗਾ, ਕਿਸੇ ਨੂੰ ਜ਼ਬਰਦਸਤੀ ਨਾਮਜ਼ਦ ਕਰ ਦਿੱਤਾ ਜਾਊਗਾ, ਕਿਸੇ ਦਾ ਨਾਂ ਪੈਸੇ ਲੈ ਕੇ ਕੱਢ ਦਿੱਤਾ ਜਾਊਗਾ, ਕਿਸੇ ਗਰੀਬ ਦੇ ਪਟੇ ਪੈ ਜਾਣਗੇ, ਕਿਸੇ ਨੂੰ ਦਾਬਾ ਮਾਰਿਆ ਜਾਊਗਾ, ਕਿਸੇ ਤੇ ਝੂਠਾ ਪਰਚਾ ਦਰਜ ਹੋ ਜਾਊਗਾ, ਕਿਸੇ ਦਾ ਪਰਚੇ ਦੇ ਵਿੱਚੋਂ ਨਾਂ ਕੱਢ ਦਿੱਤਾ ਜਾਊਗਾ। ਕੀ ਪੰਜਾਬ ਦੀ ਪੁਲਿਸ ਸਿਰਫ ਇਹਨਾਂ ਕੰਮਾਂ ਵਾਸਤੇ ਆ? ਸਾਰੀ ਪੰਜਾਬ ਪੁਲਿਸ ਨੂੰ ਬਦਨਾਮ ਕਰਨ ਵਾਲੇ ਕੁਝ ਕੁ ਲੋਕ ਆ ਜਿਹੜੇ, ਇਹਨਾਂ ਲੋਕਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਦੇਣੀਆਂ ਕਿਹਨੇ ਆ? ਅੱਜ ਭੁੱਲਰ ਆ, ਪਤਾ ਨਹੀਂ ਕਿੰਨੇ ਹੋਰ ਅੰਦਰ ਖਾਤੇ ਭੁੱਲਰ ਆ। ਤੇ ਭੁੱਲਰ ਵਾਲੇ ਇਸ ਕਾਂਡ ਤੋਂ ਬਾਅਦ ਕਹਿੰਦੇ ਆ ਜੀ ਪੰਜਾਬ ਦੇ ਬਹੁਤ ਸਾਰੇ ਆਈ ਪੀ ਐਸ ਅਧਿਕਾਰੀ, ਬਹੁਤ ਸਾਰੇ ਆਈ ਏ ਐਸ ਅਧਿਕਾਰੀ, ਬਹੁਤ ਸਾਰੇ ਵਿਚੋਲੇ ਜਿਹੜੇ ਕਿ ਲੈਣ ਦੇਣ ਦਾ ਕੰਮ ਕਰਦੇ ਪੈਸਿਆਂ ਦਾ, ਉਹ ਇਸ ਵੇਲੇ ਕੰਬੇ ਪਏ ਆ ਵੀ ਕਿਤੇ ਸਾਡੀਆਂ ਤਾਰਾਂ ਨਾ ਜੁੜ ਜਾਣ, ਕਿਤੇ ਤਾਂ ਤੱਕ ਸਾਡੀਆਂ ਤਾਰਾਂ ਦੇ ਵਿੱਚ ਕਿਤੇ ਪਟਾਕੇ ਨਾ ਪੈ ਜਾਣ, ਕਿਤੇ ਸੀ ਬੀ ਆਈ ਦੇ ਅਧਿਕਾਰੀ ਸਾਡੇ ਪਿੱਛੇ ਨਾ ਪੈ ਜਾਣ। ਇਹ ਲੋਕ ਸੱਚੀ ਮੁੱਚੀ ਬੰਦੇ ਦੇ ਪੁੱਤ ਬਣਾਉਣੇ ਚਾਹੀਦੇ ਆ, ਜਿਨ੍ਹਾਂ ਨੇ ਪੰਜਾਬ ਨੂੰ ਚੂਣ ਖਾਧਾ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਇਹ ਇੱਕ ਭੁੱਲਰ ਦੀ ਗੱਲ ਨਹੀਂ, ਪਤਾ ਨਹੀਂ ਕਿੰਨੇ ਕੁ ਭੁੱਲਰ, ਪਤਾ ਨਹੀਂ ਕਿੰਨੇ ਕ੍ਰਿਸ਼ਨੂ ਇਹੋ ਜਿਹੇ ਆ ਜਿਨ੍ਹਾਂ ਨੇ ਪੰਜਾਬ ਨੂੰ ਤਬਾਹੀ ਦੇ ਕੰਢੇ ਦੇ ਉੱਤੇ ਲਿਆ ਖੜਾ ਕੀਤਾ।